Punjabi cinema ਦੀ ਸੁਪਰ ਹਿੱਟ ਫਰੈਂਚਾਈਜ਼ੀ ਨਿੱਕਾ ਜੈਲਦਾਰ ਲੈ ਕੇ ਆ ਰਿਹਾ ਹੈ ਆਪਣਾ ਫੋਰਥ ਸੀਕੁਅਲ, ਜਿਸ ਦਾ ਹਾਲ ਫਿਲਹਾਲ ਹੀ ਟ੍ਰੇਲਰ ਰਿਲੀਜ਼ ਹੋਇਆ। ਰਿਲੀਜ਼ ਦੇ ਨਾਲ ਹੀ ਟ੍ਰੇਲਰ ਲੋਕਾਂ ਦਾ ਦਿਲ ਜਿੱਤਦਾ ਨਜ਼ਰ ਆ ਰਿਹਾ ਹੈ, ਜਿਸ ਦੇ ਵਿੱਚ ਲਗਾਈ ਗਈ ਹੈ ਕਾਮੇਡੀ ਦੀ ਡਬਲ ਡੋਜ਼ ਦਾ ਤੜਕਾ। ਤੁਹਾਨੂੰ ਦੱਸ ਦਈਏ ਕਿ ਹਾਲ ਫਿਲਹਾਲ ਇਸ ਦਾ ਟ੍ਰੇਲਰ ਰਿਲੀਜ਼ ਹੋਇਆ ਤੇ ਰਿਲੀਜ਼ ਦੇ ਨਾਲ ਹੀ ਇਹ ਟ੍ਰੈਂਡ ਕਰਦਾ ਨਜ਼ਰ ਆ ਰਿਹਾ ਹੈ। ਟ੍ਰੇਲਰ ਦੀ ਸ਼ੁਰੂਆਤ ਹੁੰਦੀ ਹੈ ਇੱਕ ਹਰੇ ਭਰੇ ਪਰਿਵਾਰ ਤੋਂ। ਟ੍ਰੇਲਰ ਸ਼ੁਰੂ ਹੁੰਦਾ ਹੈ ਹਰੇ ਭਰੇ ਪਰਿਵਾਰ ਦੇ ਨਾਲ, ਜਿਸ ਵਿੱਚ ਨਿਰਮਲ ਰਿਸ਼ੀ ਇੱਕ ਵਾਰ ਫਿਰ ਅੜਬ ਬੇਬੇ ਦੇ ਕਿਰਦਾਰ ਵਿੱਚ ਨਜ਼ਰ ਆ ਰਹੀ ਹੈ ਤੇ ਐਮੀ ਵਿਰਕ ਨਿੱਕੇ ਦੇ ਕਿਰਦਾਰ ਵਿੱਚ ਦਿਖਾਈ ਦੇ ਰਹੇ ਨੇ ਅਤੇ ਉਹੀ ਟ੍ਰੈਡੀਸ਼ਨਲ ਪੰਜਾਬੀ ਵਾਈਬ ਜੋ ਨਿੱਕਾ ਜੈਲਦਾਰ ਸੀਰੀਜ਼ ਨੂੰ ਖਾਸ ਬਣਾਉਂਦੀ ਹੈ। ਬਟ ਇਸ ਵਾਰ ਟਵਿਸਟ ਇਹ ਹੈ ਕਿ ਫਿਲਮ ਦੇ ਵਿੱਚ sonam bajwa ਦਾ ਕਿਰਦਾਰ ਟੋਟਲੀ ਡਿਫਰੈਂਟ ਹੈ। ਇਸ ਵਾਰ ਵੱਡੇ ਪਰਦੇ ਤੇ sonam bajwa ਇੱਕ ਅੜਬ ਮੁਟਿਆਰ ਜਾਂ ਫਿਰ ਸੰਸਕਾਰੀ ਨੂੰਹ ਦੇ ਕਿਰਦਾਰ ਵਿੱਚ ਨਹੀਂ, ਬਲਕਿ ਵੱਡੇ ਪਰਦੇ ਤੇ ਬੜਕਾ ਮਾਰਦੀ ਨਜ਼ਰ ਆਉਣ ਵਾਲੀ ਹੈ, ਜਿਸ ਦੇ ਚੱਲਦੇ ਨਿੱਕਾ ਤੇ ਪੂਰਾ ਟੱਬਰ ਭੰਬਲ ਭੂਸੇ ਵਿੱਚ ਫਸਦਾ ਨਜ਼ਰ ਆ ਰਿਹਾ ਹੈ। ਇੰਨਾ ਹੀ ਨਹੀਂ, ਨਿੱਕੇ ਦੀਆਂ ਮੁਸੀਬਤਾਂ ਤਾਂ ਉਦੋਂ ਵੱਧਦੀਆਂ ਨਜ਼ਰ ਆਉਂਦੀਆਂ ਨੇ ਜਦੋਂ ਟ੍ਰੇਲਰ ਵਿੱਚ ਸ਼ਾਂਤੀ ਦੇ ਨਾਲ-ਨਾਲ ਇੱਕ ਹੋਰ ਹਸੀਨਾ ਦੀ ਐਂਟਰੀ ਹੁੰਦੀ ਹੈ। ਇਸ ਤੋਂ ਬਾਅਦ ਇਹ ਕਹਾਣੀ ਕਿਹੜੇ ਰੋਲਰ ਕੋਸਟਰ ਤੇ ਲੈ ਜਾਂਦੀ ਹੈ ਤੇ ਨਿੱਕਾ ਇਸ ਵਾਰ ਪਿਆਰ ਦੇ ਨਾਲ-ਨਾਲ ਕਿਹੜੀਆਂ ਨਵੀਆਂ ਮੁਸੀਬਤਾਂ ਦੇ ਵਿੱਚ ਫਸਦਾ ਨਜ਼ਰ ਆਵੇਗਾ, ਇਹ ਦੇਖਣਾ ਕਾਫੀ ਦਿਲਚਸਪ ਹੋਣ ਵਾਲਾ ਹੈ। ਫਿਲਮ ਦਾ ਟ੍ਰੇਲਰ ਦੇਖ ਇਹ ਤਾਂ ਸਾਫ਼ ਹੋ ਗਿਆ ਹੈ ਕਿ ਫਿਲਮ ਦੇ ਵਿੱਚ full family drama, comedy, love triangle ਤੇ ਹੋਰ ਵੀ ਬਹੁਤ ਕੁਝ ਦੇਖਣ ਨੂੰ ਮਿਲਣ ਵਾਲਾ ਹੈ, ਜਿਸ ਨੂੰ ਦੇਖਣ ਦੇ ਲਈ ਤੁਹਾਨੂੰ ਜਾਣਾ ਪਵੇਗਾ 2 ਅਕਤੂਬਰ ਨੂੰ ਸਿਨੇਮਾ ਘਰਾਂ ਦੇ ਵਿੱਚ।